ਬਲੱਡ ਡੋਨਰਜ਼ ਕੌਂਸਲ ਫਗਵਾੜਾ ਵੱਲੋਂ ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਸਾਲਾਨਾ ਖੂਨਦਾਨ ਕੈਂਪ ਬਲੱਡ ਸੈਂਟਰ ਫਗਵਾੜਾ ਵਿਖੇ ਲਗਾਇਆ ਗਿਆ। ਇਸ ਮੌਕੇ ਡਾਕਟਰ ਅੰਬੇਡਕਰ ਸੈਨਾ ਪੰਜਾਬ ਦੇ ਨੌਜਵਾਨਾਂ ਵੱਲੋਂ ਵਿਸ਼ੇਸ਼ ਤੌਰ ਤੇ ਖੂਨਦਾਨ ਕੀਤਾ ਗਿਆ। ਖੂਨਦਾਨ ਕੈਂਪ ਦੇ ਪ੍ਰਬੰਧਾਂ ਵਿੱਚ ਹਰਦੀਪ ਭਾਟੀਆ, ਪ੍ਰਧਾਨ ਅੰਬੇਦਕਰ ਸੈਨਾ ਪੰਜਾਬ, ਮਲਕੀਤ ਸਿੰਘ ਰਬੋਤਰਾ, ਪ੍ਰਧਾਨ ਬਲੱਡ ਡੋਨਰਜ਼ ਕੌਂਸਲ ਫਗਵਾੜਾ, ਗੁਰਮੀਤ ਪਲਾਹੀ, ਧਰਮਵੀਰ, ਅਸ਼ੋਕ ਕੁਮਾਰ, ਅੰਮ੍ਰਿਤਪਾਲ, ਕੁਲਵਿੰਦਰ ਕੁਮਾਰ, ਗੁਲਸ਼ਨ ਕੁਮਾਰ, ਕ੍ਰਿਸ਼ਨ ਕੁਮਾਰ, ਮੈਡਮ ਸੁਧਾ ਬੇਦੀ, ਮੋਹਲਾ ਤਨੇਜਾ, ਵਿਸ਼ਵਾਮਿੱਤਰ ਸ਼ਰਮਾ, ਟੀਡੀ ਚਾਵਲਾ, ਰਾਮਦਾਸ, ਰਾਮਸਰਨ ਰਾਮ ਢੰਡਾ, ਸੰਦੀਪ ਕੁਮਾਰ, ਕੁਲਦੀਪ ਰਾਮ ਅਤੇ ਹੋਰ ਪਤਵੰਤਿਆਂ ਨੇ ਵਿਸ਼ੇਸ਼ ਤੌਰ ਤੇ ਸਹਿਯੋਗ ਦਿੱਤਾ। ਆਓ ਦੇਖਦੇ ਹਾਂ ਇਸ ਖੂਨਦਾਨ ਕੈਂਪ ਦੀ ਪੂਰੀ ਰਿਪੋਰਟ।
ਹੈ ਕਿ ਬਲੱਡ ਬੈਂਕ ਹਰ ਸਾਲ ਵਾਂਗ ਇਸ ਵਾਰ ਵੀ ਖੂਨਦਾਨ ਕੈਂਪ ਸ਼ਹੀਦ ਭਗਤ ਸਿੰਘ, ਸੁਖਦੇਵ ਜੀ, ਰਾਜਗੁਰੂ ਜੀ ਨੂੰ ਸ਼ਰਧਾਂਜਲੀ ਦੇਣ ਲਈ ਲਾਉਂਦਾ ਔਰ ਬਹੁਤ ਕਾਮਯਾਬ ਹੁੰਦਾ ਕੈਂਪ। ਸਾਰੇ ਹਰ ਸਾਲ ਵਲੰਟਰੀ ਬਲੱਡ ਦੇਣ ਆਉਂਦੇ ਆ ਲੋਕ। ਹੁਣ ਮਹਿਸੂਸ ਕਰਦੇ ਆ ਕਿ ਉਹਨਾਂ ਦੀ ਜਿਹੜਾ ਇੱਕ ਕੰਟਰੀਬਿਊਸ਼ਨ ਹੈ ਉਹਨੂੰ ਔਰ ਬਲੱਡ ਦੇਣ ਦੀ ਅਹਿਮੀਅਤ ਨੂੰ ਮਹਿਸੂਸ ਕਰਦੇ ਆ। ਇਹ ਮਲਕੀਤ ਸਿੰਘ ਲਬੋਤਰਾ, ਉਹਨਾਂ ਦੀ ਟੀਮ ਜਿਹੜੀ ਆ, ਉਹ ਬਹੁਤ ਸੇਵਾ ਕਰਦੀ ਆ, ਜਿਹੜੇ ਬਲੱਡ ਡੋਨਰਸ ਆ, ਬਹੁਤ ਸਤਿਕਾਰ ਕਰਦੀ ਆ। ਔਰ ਇਸੇ ਤਰ੍ਹਾਂ ਹੀ ਅਸੀਂ ਇਸ ਸ਼ਰਧਾਂਜਲੀ ਵੀ ਦਿੰਦੇ ਰਹਾਂਗੇ ਔਰ ਦੇਸ਼ ਸੇਵਾ ਵੀ ਇਸ ਤਰ੍ਹਾਂ ਕਰਦੇ ਰਹਾਂਗੇ। ਮੈਂ ਵਧਾਈ ਦਿੰਦਾ ਸਾਰੇ ਮਤਲਬ ਬਲੱਡ ਬੈਂਕ ਦੇ ਸਾਰੇ ਮੈਨੇਜਮੈਂਟ ਨੂੰ ਕਿ ਉਹ ਬੜੇ ਕਾਮਯਾਬੀ ਨਾਲ ਸ਼ਹੀਦਾਂ ਨੂੰ ਯਾਦ ਕਰਦੇ ਆ ਔਰ ਖੂਨਦਾਨ ਨੂੰ ਪ੍ਰੋਤਸਾਹਨ ਕਰਦੇ ਆ। Thank you.
ਸ਼ਹੀਦਾਂ ਨੂੰ ਇਹ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਤੇ ਮੈਂ ਆਉਣ ਵਾਲੇ ਲੋਕ ਜਿਹੜੇ ਸਾਡੇ ਹੋਰ ਸੱਜਣ ਹੈਗੇ ਨੇ, ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਇਹ ਉਹ ਸ਼ਰਧਾਂਜਲੀ ਹੈ ਜਿਹੜੀ ਕਿ ਲੋਕਾਂ ਦੀ ਜਾਨ ਬਚਾਉਂਦੀ ਹੈ, ਜਿਹਦੇ ਨਾਲ ਅਸੀਂ ਸਮਾਜ ਦੀ ਸੇਵਾ ਕਰ ਸਕਦੇ ਹਾਂ। ਆਓ ਰਲ ਮਿਲ ਕੇ ਵੱਧ ਚੜ੍ਹ ਕੇ ਇਸ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਪਾਇਆ ਕਰੀਏ। ਹਰ ਸਾਲ 23 ਮਾਰਚ ਬਲੱਡ ਡੋਨਰ ਕੌਂਸਲ ਵਿਖੇ ਆ ਕੇ ਬਲੱਡ ਦਾਨ ਕਰਿਆ ਕਰੀਏ। ਧੰਨਵਾਦ।
ਅਸੀਂ ਸਾਰੇ ਦੇਸ਼ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦਾ ਸ਼ਹਾਦਤ ਦਿਨ ਮਨਾ ਰਹੇ ਹਾਂ। ਸੋ ਇਸ ਦਿਨ ਨੂੰ ਮਨਾਉਣ ਦੇ ਉਪਲਕਸ਼ ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਵਿਖੇ ਬਲੱਡ ਬੈਂਕ ਵੱਲੋਂ ਬਲੱਡ ਡੋਨੇਸ਼ਨ ਕੈਂਪ ਆਯੋਜਿਤ ਕੀਤਾ ਗਿਆ ਹੈ। ਇਹ ਕੈਂਪ ਸਵੇਰ ਤੋਂ ਸਟਾਰਟ ਹੋਇਆ ਹੈ ਔਰ ਹੁਣ ਤੱਕ ਬਹੁਤ ਸਾਰੇ ਨੌਜਵਾਨ ਆਪਣਾ ਬਲੱਡ ਡੋਨੇਟ ਕਰ ਚੁੱਕੇ ਹਨ ਅਤੇ ਬਹੁਤ ਸਾਰੇ ਨੌਜਵਾਨ ਆਪਣਾ ਖੂਨ ਦੇਣ ਦੇ ਲਈ ਲਾਈਨ ਵਿੱਚ ਲੱਗੇ ਹੋਏ ਹਨ। ਸੋ ਉਹਨਾਂ ਦਾ ਜੋਸ਼ ਦੇਖ ਕੇ ਅੱਜ ਇਹ ਅਹਿਸਾਸ ਹੋ ਰਿਹਾ ਹੈ ਕਿ ਭਗਤ ਸਿੰਘ ਅਤੇ ਉਸਦੇ ਸਾਥੀ ਸਾਡੇ ਤੋਂ ਵਿਛੋੜਾ ਦੇ ਕੇ ਨਹੀਂ ਗਏ, ਬਲਕਿ ਉਹ ਸਾਡੇ ਵਿੱਚ ਹੀ ਹਨ, ਕਿਉਂਕਿ ਜਿਹੜਾ ਉਤਸ਼ਾਹ ਨੌਜਵਾਨਾਂ 'ਚ ਹੈ, ਉਹ ਸ਼ਹੀਦ ਭਗਤ ਸਿੰਘ ਦਾ ਦਿੱਤੇ ਉਤਸ਼ਾਹ ਉਸ ਦਾ ਪ੍ਰਤੀਕ ਹੈ। ਸੋ ਅੱਜ ਦੇ ਇਸ ਦਿਨ 'ਤੇ ਜਿੱਥੇ ਬਲੱਡ ਬੈਂਕ ਵੱਲੋਂ ਅਤੇ ਸਮੂਹ ਸਾਥੀਆਂ ਵੱਲੋਂ ਸ਼ਹੀਦਾਂ ਨੂੰ ਮੈਂ ਸ਼ਹੀਦਾਂ ਨੂੰ ਨਮਨ ਕਰਦਾ ਹੈ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹਾਂ। ਉਸ ਦੇ ਨਾਲ ਨਾਲ ਹੀ ਅੱਜ ਇਸ ਦਿਨ 'ਤੇ ਮੈਂ ਇੱਕ ਬੇਨਤੀ ਇਹ ਵੀ ਕਰਨਾ ਚਾਹੂੰਗਾ ਕਿ ਸਰਦਾਰ ਭਗਤ ਸਿੰਘ ਜਿਹੜੇ ਸਭ ਨਾਲੋਂ ਛੋਟੇ ਸਾਡੇ ਸ਼ਹੀਦ ਹੋਣ ਆਜ਼ਾਦੀ ਘੁਲਾਟੀਏ ਹੋਏ ਹਨ, ਉਹਨਾਂ ਵਿੱਚ ਛੋਟੀ ਦੀ ਉਮਰ ਦੇ ਸੀ। ਉਹਨਾਂ ਨੇ 23 ਸਾਲ, ਸਿਰਫ 23 ਸਾਲ ਦੀ ਉਮਰ ਦੇ ਵਿੱਚ ਆਪ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਆਪਣੇ ਗਲ ਵਿੱਚ ਪਾਇਆ ਸੀਗਾ। ਉਹਨਾਂ ਦੇ ਦੂਸਰੀ ਉਹਨਾਂ ਦੀ ਵਿਸ਼ੇਸ਼ਤਾ ਇਹ ਸੀ, ਉਹ ਵਿਸ਼ਵਾਸ ਰੱਖਦੇ ਸੀ, ਅਧਿਐਨ ਕਰਦੇ ਸੀਗੇ। ਸੋ ਤੀਸਰੀ ਗੱਲ ਜਿਹੜੀ ਵਿਸ਼ੇਸ਼ ਉਹਨਾਂ ਦੇ ਜੀਵਨ ਬਾਰੇ ਹੈ, ਉਹ ਇਸ ਦੇਸ਼ ਤੋਂ ਕੁਰਬਾਨ ਜਲਦੀ ਤੋਂ ਜਲਦੀ ਹੋਣਾ ਚਾਹੁੰਦੇ ਸੀਗੇ। ਉਹਨਾਂ ਦੇ ਮਨ 'ਚ ਇਹ ਸੀ ਕਿ ਜਿੰਨੀ ਜਲਦੀ ਮੈਂ ਭਾਰਤ ਮਾਤਾ ਤੋਂ ਆਪਣੀ ਕੁਰਬਾਨੀ ਦਊਂਗਾ, ਮੇਰੀ ਆਈਡੀਓਲੋਜੀ ਘਰ ਘਰ ਜਾਊਗੀ। ਘਰ ਘਰ ਜਾਣ ਦੇ ਨਾਲ ਸਾਰੇ ਲੋਕ, ਖਾਸ ਤੌਰ 'ਤੇ ਨੌਜਵਾਨ, ਆਰਗੇਨਾਈਜ਼ਡ ਹੋਣਗੇ ਅਤੇ ਅੰਗਰੇਜ਼ ਹਕੂਮਤ ਦੇ ਅਗੇਂਸਟ ਆਪਣੀ ਲੜਾਈ ਲੜ ਕੇ ਇਸ ਭਾਰਤ ਮਾਤਾ ਨੂੰ ਆਜ਼ਾਦ ਕਰਾਉਣਗੇ। ਸੋ ਅੱਜ ਦੇ ਦਿਨ 'ਤੇ ਮੈਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦੇ ਚਰਨਾਂ 'ਚ ਨਮਨ ਕਰਦਾ ਅਤੇ ਨਾਲ ਪ੍ਰਾਰਥਨਾ ਕਰਦਾ, ਕਿਰਪਾ ਕਰੇ ਪ੍ਰਮਾਤਮਾ, ਇਹਨਾਂ ਨਾਲ ਦਿਖਾਇਆ ਰਸਤਾ, ਇਹਨਾਂ ਦੇ ਦਿੱਤੀ ਗਈ ਸਪਿਰਿਟ ਸਾਡੇ 'ਚ ਹਮੇਸ਼ਾ ਕਾਇਮ ਰਵੇ। ਅਸੀਂ ਦੇਸ਼ ਅਤੇ ਲੋਕਾਂ ਦੀ ਸੇਵਾ ਲਈ ਹਮੇਸ਼ਾ ਮੇਰੇ ਲਈ ਸਮਰਪਿਤ ਰਹੀਏ।